ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮਹਿਲ ਸਿੰਘ। ਅੱਜ ਪਟਿਆਲੇ ਦੇ ਵਿੱਚ ਇੱਕ ਹਰਿਆਣਾ ਨੰਬਰ ਗੱਡੀ ਐਂਟਰ ਹੋਈ, ਦੋ ਕੁੜੀਆਂ ਦੋ ਮੁੰਡੇ, ਜਾਂ ਨਸ਼ੇ 'ਚ ਸੀ, ਕੀ ਪ੍ਰੋਬਲਮ ਸੀ ਕਿਸੇ ਨੂੰ ਅਜੇ ਤੱਕ ਪਤਾ ਨਹੀਂ, ਕੋਈ ਸਾਬਤ ਨਹੀਂ ਹੋਇਆ, ਪਰ ਪਬਲਿਕ ਤੋਂ ਬਚ ਗਏ। ਪਬਲਿਕ ਬਹੁਤ ਸੀਗੀ, ਵਿੱਚ ਹੀ ਮੈਂ ਸੀ ਉਹ ਪਬਲਿਕ ਤੇ ਦੇਖਣ ਵਾਲਾ। ਕਿ ਗੱਡੀ ਨੇ ਜਿਹੜਾ ਇਹਦੇ ਅੱਗੇ ਆਇਆ ਉਹਨੂੰ ਮਾਰਤਾ। ਚਾਰ ਸਾਲ ਦਾ ਬੱਚਾ ਮਰ ਗਿਆ, ਇੱਕ ਕੁੜੀ ਦੀਆਂ ਲੱਤਾਂ ਟੁੱਟ ਗਈਆਂ, ਇੱਕ ਬਜ਼ੁਰਗ ਦੀ ਬਾਂਹ ਤੋੜਤੀ, ਇੱਕ ਦੇ ਸਿਰ ਦੇ ਉੱਤੋਂ ਟਪਾਤੀ, ਬੜਾ ਬੁਰਾ ਹਾਲ ਕੀਤਾ। ਬਾਅਦ 'ਚ ਇਹਦੇ ਵਿੱਚ ਮੋਟਰਸਾਈਕਲ ਗੱਡੀਆਂ ਜਾਂ ਲਾ ਕੇ ਪਬਲਿਕ ਨੇ ਫੜਿਆ। ਬਾਅਦ 'ਚ ਚੌਂਕਾਂ 'ਚ ਪੁਲਿਸ ਖੜ੍ਹੀ ਹੁੰਦੀ ਹੈ, ਪੁਲਿਸ ਨੂੰ ਜਿਵੇਂ ਹੀ ਪਤਾ ਲੱਗਿਆ ਉਹਨਾਂ ਨੇ ਗੱ ਇਹ ਇਹਨਾਂ ਨੂੰ ਕੁੱਟਣ ਲੱਗ ਗਏ ਸੀ, ਕੁੱਟ ਕੇ ਹੀ ਮਾਰ ਦੇਣਾ ਸੀ ਲੋਕਾਂ ਨੇ, ਪਰ ਮੌਕੇ 'ਤੇ ਪੁਲਿਸ ਨੇ ਬਚਾ ਲਿਆ ਇਹਨਾਂ ਨੂੰ ਅਤੇ ਇਹਨਾਂ ਨੂੰ ਗੱਡੀ ਵੀ ਥਾਣੇ 'ਚ ਲੈ ਗਈ, ਇਹਨਾਂ ਨੂੰ ਵੀ ਥਾਣੇ 'ਚ ਲੈ ਗਈ। ਇਹਨਾਂ 'ਚੋਂ ਇੱਕ ਬੰਦਾ ਜਿਹੜਾ ਚਲਾਉਂਦਾ ਸੀ ਉਹ ਫਰਾਰ ਹੋ ਗਿਆ, ਸ਼ਾਇਦ ਚਲਾਉਣ ਵਾਲਾ ਫਰਾਰ ਹੋ ਗਿਆ। ਹੁਣ ਪਤਾ ਨਹੀਂ ਉਹਨਾਂ ਦਾ ਨਸ਼ਾ ਕੀਤਾ ਸੀ, ਇਹ ਤਾਂ ਹੁਣ ਡਾਕਟਰੀ ਰਿਪੋਰਟ ਦੱਸੂ ਜਾਂ ਕੀ ਗੱਲਬਾਤ ਹੈ, ਇਹ ਰੱਬ ਨੂੰ ਪਤਾ ਵੀ ਕੀ ਕਹਾਣੀ ਸੀ, ਉਹ ਕਿੱਧਰੋਂ ਆਏ ਸੀ, ਕਿਉਂ ਆਏ ਸੀ। ਦੁਖਨਿਵਾਰਨ ਸਾਹਿਬ ਦੇ ਪੁਰਾਣੇ ਬੱਸ ਸਟੈਂਡ ਤੋਂ ਬਹੁਤ ਉਹਨਾਂ ਨੇ ਤੜਥੱਲੀ ਮਚਾਤੀ। ਇੱਧਰੋਂ ਲੀਲਾ ਭਵਨ ਤੋਂ ਇੱਕ ਚਾਰ ਸਾਲ ਦਾ ਬੱਚਾ ਮਾਰਤਾ, ਬਹੁਤ ਬੁਰਾ ਹਾਲ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੜੀ ਦੁੱਖ ਦੀ ਖਬਰ ਆ। ਬਸ ਮੈਂ ਆਪ ਬੱਚੇ 'ਤੇ ਕੱਪੜਾ ਦਿੱਤਾ ਆਪਦੇ ਹੱਥਾਂ ਨਾਲ। ਇੱਕ ਛੋਟਾ ਜਿਹਾ ਬੱਚਾ ਮਰ ਗਿਆ, ਉਹਨਾਂ ਦੇ ਮਾਤਾ ਪਿਤਾ, ਚਾਰ ਸਾਲ ਦਾ, ਅੱਖਾਂ ਦੇ ਸਾਹਮਣੇ। ਮੈਂ ਪਿੱਛੇ ਮੇਰੇ ਵਾਲਾ ਜਹਾਜ਼ ਲੈ ਕੇ ਤੁਰਿਆ ਆਉਂਦਾ ਸੀਗਾ, ਮੈਂ ਮੇਰੇ ਜਹਾਜ਼ ਨੂੰ ਰੋਕਿਆ। ਬਸ ਜੋ ਹੋਇਆ ਰੱਬ ਨੂੰ ਹੀ ਪਤਾ ਹੈ। ਬਹੁਤ ਮਨ ਖਰਾਬ ਹੋਇਆ। ਸਤਿ ਸ਼੍ਰੀ ਅਕਾਲ ਜੀ।